ਦੋਸਤੋ, ਮਾਨਸਾ ਜ਼ਿਲ੍ਹੇ ਦਾ ਪਿੰਡ ਖਿਆਲਾ, ਇਹ ਛੱਤ ਥੱਲੇ ਆਪਾਂ ਵੀ ਰਿਸਕ ਲੈ ਕੇ ਖੜ੍ਹੇ ਆਂਗੇ। ਕੜੀਆਂ ਡਿੱਗ ਰਹੀਆਂ, ਇੱਟਾਂ ਡਿੱਗ ਰਹੀਆਂ ਇੱਥੋਂ। ਇਹ ਮਾਤਾ ਦਾ ਕਮਰਾ ਹੈਗਾ, ਕੋਈ ਫਲੱਸ਼ ਬਾਥਰੂਮ ਨਹੀਂ, ਰਸੋਈ ਨਹੀਂ। ਲੱਕੜ ਬਾਲਣ ਚੁੱਕ ਕੇ ਆਪਦਾ ਟਾਈਮ ਪਾਸ ਕਰਦੀ ਹੈਗੀ। ਕਮਰੇ ਦੀ ਛੱਤ ਕਿਸੇ ਵੇਲੇ ਵੀ ਡਿੱਗ ਸਕਦੀ ਹੈ। ਮਾਤਾ ਜੀ, ਕੀ ਨਾਮ ਹੈ?
ਗੁਰਦੇਵ ਕੌਰ ਹੈ।
ਅੱਛਾ, ਘਰ ਵਿੱਚ ਕੌਣ ਕੌਣ ਰਹਿੰਦੇ ਹੋ?
ਬਸ ਕੱਲੀ ਹੋਈ ਹਾਂ ਪੁੱਤ।
ਅੱਛਾ। ਹਾਂ। ਰੋਟੀ ਪਾਣੀ ਦਾ ਗੁਜ਼ਾਰਾ ਕਿਵੇਂ ਚੱਲਦਾ ਹੈ?
ਹਾਂ, ਪੁੱਤ, ਕਦੇ ਪਿੰਡ 'ਚ ਖਾ ਆਈ, ਕਦੇ ਪਕਾ ਲਿਆ, ਕਿਸੇ ਦੇ ਭਾਂਡੇ ਮਾਂਜੇ, ਕਿਸੇ ਦੇ ਕੱਪੜੇ ਧੋਏ। ਟਾਈਮ ਕੱਢੀ।
ਅੱਛਾ, ਇਹ ਕਮਰਾ ਜਿਹੜਾ ਤੁਹਾਡਾ ਬਾਹਰਲਾ ਬਰਾਂਡਾ ਤੇ ਇਹ ਕਿੰਨਾ ਚਿਰ ਹੋ ਗਿਆ ਡਿੱਗਣ ਵਾਲਾ ਹੈਗਾ?
ਬਾਹਲਾ ਹੀ ਚਿਰ ਦਾ ਡਿੱਗਿਆ, ਜਦੋਂ ਮੈਂਬਰ ਸਰਪੰਚ ਬਣੇ ਨੇ। ਕਿਸੇ ਨੇ ਨਹੀਂ ਮੇਰਾ ਘਰ ਪਾਇਆ।
ਇਹ ਬਾਰਿਸ਼ ਕਰਕੇ ਡਿੱਗਿਆ ਸੀ ਜਾਂ ਕਿਵੇਂ?
ਬਾਰਿਸ਼ ਕਰਕੇ ਡਿੱਗਿਆ ਤਾਂ।
ਤੇ ਜਿਹੜਾ ਬਾਹਰਲਾ ਹੈਗਾ ਉਹ?
ਉਹ ਵੀ ਬਾਰਿਸ਼ ਕਰਕੇ ਡਿੱਗਿਆ।
ਅੱਛਾ।
ਇੱਕ ਪਟਾ ਦਿਓ ਜੀ ਆ ਮੇਰੇ ਟੋਆ। ਟੋਆ ਬਣੀ, ਮੈਂ ਬਾਹਲੀ ਔਖੀ ਹੁੰਦੀ ਹਾਂ।
ਅੱਛਾ, ਫਲੱਸ਼?
ਹਾਂ।
ਅੱਛਾ, ਫਲੱਸ਼ ਨਹੀਂ ਹੈਗੀ ਘਰੇ?
ਹਾਂ, ਹੈ ਨਹੀਂ ਜੀ, ਦੇਖ ਲਓ।
ਅੱਛਾ।
ਹਾਂ।
ਉਹ ਬਾਥਰੂਮ ਵੀ ਹੈ ਨਹੀਂ, ਹੈ ਨਾ? ਤੇ ਫਿਰ ਫਲੱਸ਼ ਬਾਥਰੂਮ ਕਿੱਥੇ ਜਾਂਦੇ ਹੋ?
ਮੈਂ ਬਾਹਰ ਵਗ ਜਾਂਦੀ ਹਾਂ, ਬਾਬਾ ਸੋ ਜਾਏ ਜੀ।
ਅੱਛਾ। ਅੱਛਾ, ਦੂਰ?
ਸੜਕ ਤੇ।
ਅੱਛਾ।
ਹਾਂ।
ਅੱਛਾ, ਉੱਧਰ ਜਾਂਦੇ ਹੋ?
ਹਾਂ।
ਠੀਕ ਹੈ। ਤੇ ਹੁਣ ਇੱਕ ਤਾਂ ਵੀ ਤੁਸੀਂ ਕਹਿੰਦੇ ਹੋ ਵੀ ਫਲੱਸ਼ ਬਾਥਰੂਮ ਬਣ ਜੇ ਤੁਹਾਡਾ।
ਹਾਂ, ਇੱਕ ਮੇਰਾ ਖੋਲ ਆਈ ਭਾਈ ਜੀ।
ਅੱਛਾ, ਆਹ ਕਮਰਾ। ਕਮਰੇ ਦੀ ਛੱਤ ਬਦਲਣ ਵਾਲੀ ਹੈ ਜਾਂ ਕਮਰਾ ਹੀ ਪਊਗਾ?
ਹਾਂ, ਕਮਰਾ ਪਾਉਣਾ, ਕਮਰਾ ਪਾ ਦਿਓ। ਛੱਤ ਬਦਲਣੀ ਹੈ, ਛੱਤ ਬਦਲਣੀ।
ਅੱਛਾ।
ਕੁਛ ਕਰ ਦਿਓ।
ਅੱਛਾ, ਅੱਛਾ, ਹੁਣ ਘਰ 'ਚ ਤੂੰ ਇਕੱਲੀ ਰਹਿੰਦੀ ਇੱਥੇ?
ਹਾਂ, ਕੱਲੀ ਹਾਂ।
ਅੱਛਾ, ਖੜ੍ਹ ਜਾ ਮਾਤਾ, ਖੜ੍ਹ ਜਾ ਉੱਥੇ।
ਅੱਛਾ, ਇੱਥੇ।
ਅੱਛਾ, ਤੇ ਨਲਕਾ ਹੈ ਘਰੇ, ਕੋਈ ਪਾਣੀ ਦਾ ਪ੍ਰਬੰਧ?
ਨਲਕਾ ਜੀ ਉਹ ਪਹਿਲਾਂ ਬੁੜੇ ਦੇ ਹੁੰਦੇ ਸੀਗਾ।
ਅੱਛਾ।
ਉਹ ਟੂਟੀ ਲੱਗੀ ਹੋਈ ਆ, ਮਾੜਾ ਮਾੜਾ ਆਉਂਦਾ ਹੈਗਾ।
ਅੱਛਾ।
ਹਾਂ।
ਮਾੜਾ ਮੋਟਾ। ਅੱਜ ਫਿਰ ਅੱਲੇ ਤੁਸੀਂ ਕਿਵੇਂ ਬਾਗੇ ਇਹਨਾਂ ਦਾ ਘਰ ਭਾਲਦੇ ਭਾਲਦੇ?
ਭਾਲਦੇ ਜੀ, ਮੈਂ ਜੀਹਤੋਂ ਸਮਾਨ ਦਵਾਇਆ ਬੀਬੀ ਨੇ, ਉਹਦੇ ਕੋਲੇ ਗਈ ਮੈਂ। ਮੈਂ ਕਿਹਾ, ਕੁੜੇ ਮੈਨੂੰ ਦੱਸ ਦਿਓ ਉਹ ਲੜਕੀ ਦਾ ਘਰ, ਮੈਂ ਆਪੇ ਵਗ ਜੂੰ। ਕਹਿੰਦੀ, ਆ ਵਗ ਜਾਏਗੀ? ਮੈਂ ਕਿਹਾ, ਮੈਂ ਪੁੱਛ ਕੇ ਵਗ ਜੂੰ ਨਾ ਮੈਨੂੰ। ਕਹਿੰਦੀ, ਨਹਿਰ ਤੇ ਨਾ ਉਤਰੀਂ। ਕਹਿੰਦੀ, ਗਾਹਾਂ ਅੱਡੇ ਤੇ ਉਤਰੀਂ। ਇਹਦਾ ਫਿਰ ਮੈਨੂੰ ਨਾਂ ਲਿਖ ਕੇ ਦਿੱਤਾ, ਆਹ ਸੀ ਪਰਚੀ ਉਹਨੇ, ਨਵੀਆਂ ਕਨੌਲੀਆਂ ਆਈ ਨੇ। ਵੀਰਪਾਲ। ਫਿਰ ਮੈਂ ਪੁੱਛ ਪੁੱਛ ਪੁੱਛ, ਜਦੋਂ ਬੋਹੜ ਆ ਗਿਆ, ਨਿਰਾਲਾ ਥਾਂ, ਫਿਰ ਗਾਹਾਂ ਮੈਨੂੰ ਖੂਹ ਦੀਹ ਗਿਆ। ਮੈਨੂੰ ਫਿਰ ਨਿਸ਼ਾਨੀਆਂ ਦੱਸੀਆਂ।
ਅੱਛਾ, ਹੁਣ ਸਾਰਿਆਂ ਤੋਂ ਪਹਿਲਾਂ ਤਾਂ ਤੁਹਾਡੇ ਫਲੱਸ਼ ਬਣਾਈ ਜਾਵੇ, ਹੈ ਨਾ, ਜਿਹੜੀ ਬਾਥਰੂਮ ਹੈ, ਨਹਾਉਣ ਵਾਸਤੇ।
ਤੁਹਾਡੀ ਸਲਾਹ ਹੈ ਜੀ, ਕਰ ਦਿਓ।
ਹਾਂ, ਸਾਰਿਆਂ ਤੋਂ ਪਹਿਲਾਂ ਤਾਂ ਉਹੀ ਜ਼ਰੂਰੀ ਹੈ ਨਾ, ਕਿਉਂਕਿ ਫਿਰ ਨਹਾਉਣ ਵਾਸਤੇ ਫਲੱਸ਼, ਖੇਤਾਂ 'ਚ ਦੂਰ ਜਾਂਦੇ ਹੋਗੇ, ਰਾਤ ਬਰਾਤੇ ਜਾਣਾ ਪੈ ਜੇ।
ਹਾਂ। ਹੱਥ ਬੰਨ੍ਹ ਕੇ ਹੱਥ ਬੰਨ੍ਹਦੀ ਹਾਂ ਜੀ ਤੁਹਾਡੇ ਉਹਦੇ ਸ਼ਾਹੂਕਾਰ। ਮੇਰਾ ਕੋਲ।
ਮੈਂ ਤਾਂ ਇੱਥੇ ਹੀ ਪੈ ਜਾਂਦੀ ਹਾਂ, ਦਿਨੇ ਵੀ ਰਾਤ ਨੂੰ।
ਅੱਛਾ, ਉੱਤੇ ਡਿੱਗ ਉੱਤੇ ਨਾ ਡਿੱਗ ਪਏ ਛੱਤ?
ਰੱਬ ਦੇ ਆਸਰੇ। ਆਏ ਡਿੱਗ ਪਊ, ਡਿੱਗ ਪਣ ਤੇ ਦੇਖੀ ਜਾਊ।
ਟਾਈਲਾਂ ਡਿੱਗੀ ਜਾਂਦੀਆਂ ਬੇਬੇ।
ਨਾ, ਆ ਦੇਖ, ਆ ਵੀ ਡਿੱਗੀ।
ਅੱਛਾ।
ਕਿਸੇ ਸਰਕਾਰ ਨੇ, ਸਰਪੰਚ ਮੈਂਬਰ ਨੇ ਪਾਇਆ ਨਹੀਂ ਬੇਬੇ?
ਕਿਸੇ ਨੇ ਨਹੀਂ ਪਾਇਆ।
ਅੱਛਾ, ਮੂਹਰੇ ਸਿਆਲ ਆਉਂਦਾ, ਫਿਰ ਅੰਦਰ ਤਾਂ ਖਤਰੇ ਵਾਲਾ ਕੰਮ ਹੀ ਹੈ ਤੇਰਾ ਪੈਣਾ।
ਹਾਂ, ਖਤਰੇ ਵਾਲਾ ਹੀ ਕੰਮ।
ਸੋ ਦੋਸਤੋ, ਇਹ ਮਾਤਾ ਗੀ, ਇਹ ਇਹਦਾ ਘਰ ਆ, ਤੁਹਾਨੂੰ ਦਿਖਾ ਦਿੰਦੇ ਆ। ਇੱਥੇ ਨਹਾਉਂਦੇ ਨੇ, ਕੋਈ ਪੀਣ ਵਾਲੇ ਪਾਣੀ ਦਾ ਪ੍ਰਬੰਧ ਨਹੀਂ, ਕੋਈ ਫਲੱਸ਼ ਬਾਥਰੂਮ ਦਾ ਪ੍ਰਬੰਧ ਨਹੀਂ। ਸਾਰਿਆਂ ਤੋਂ ਪਹਿਲਾਂ ਤਾਂ ਇਹ ਦੇਖ ਸਕਦੇ ਹੋ, ਸਾਰਿਆਂ ਤੋਂ ਪਹਿਲਾਂ ਤਾਂ ਜੇ ਇਹਨਾਂ ਨੂੰ ਫਲੱਸ਼ ਬਣਾ ਕੇ ਦਿੱਤੀ ਜਾਵੇ, ਉਹ ਜ਼ਰੂਰੀ ਹੈ। ਉਸ ਤੋਂ ਬਾਅਦ ਜੇ ਕੋਈ ਕਮਰੇ ਦਾ ਪ੍ਰਬੰਧ ਹੋ ਜੇ ਤਾਂ ਬਹੁਤ ਪੁੰਨ ਦਾ ਕੰਮ ਹੈ, ਕਿਉਂਕਿ ਮਾਤਾ ਇਕੱਲੇ ਰਹਿੰਦੇ ਆ ਘਰ ਵਿੱਚ, ਹੋਰ ਪਰਿਵਾਰ 'ਚ ਇਹਨਾਂ ਨਾਲ ਕੋਈ ਨਹੀਂ।